ਬਖਸ਼ਿਸ਼ ਦੇ ਕੋਲ ਭੰਡਾਰੇ ਦਿਓ ਦਿਦਾਰੇ। ਮੇਰੇ ਆਪ ਗੜਾ ਸਭ ਭੁੱਲ ਕੇ ਮੈਨੂੰ ਦਰ ਤੇ ਲਾਇਓ ਕਾਮਾ, ਦੋ ਪਾਣੀ ਪੱਖਾ ਗੋਰਾ ਤੇਰੇ ਦਰ ਤੇ ਨਿਸ ਦਿਨ ਰਾਮ। ਕਰਾਏ ਕਮਲੀ ਚੱਲੀ ਲਕੋਲ ਸਤਕਾਰੇ ਬਾਜ ਤੁਮਾਰੇ, ਕਿਰਪਾ ਦੇ ਠਾਕੁਰ ਮੇਰੇ, ਬਖਸ਼ਿਸ਼ ਦੇ ਕੋਲ ਭੰਡਾਰੇ ਦਿਓ ਦਿਦਾਰੇ।
ਬੈਠਾ ਬਾਲਕ ਚੌਕੜਾ ਲਾ ਕੇ ਤੇ ਜਿਸ ਦੀ ਪਛਾਣ ਕੋਈ ਨਾ, ਜਿਵੇਂ ਨਦੀ ਦੇ ਕਿਨਾਰੇ ਖੜਾ ਰੁੱਖੜਾ ਤੇ ਜ਼ਿੰਦਗੀ ਦਾ ਮਾਣ ਕੋਈ ਨਾ, ਤੇ ਜ਼ਿੰਦਗੀ ਦਾ ਮਾਣ ਕੋਈ ਨਾ। ਇੱਕ ਦਿਨ ਮਾਂ ਰੋਟੀਆਂ ਪਕਾਉਣੀ ਸੀ, ਮੈਂ ਕੋਲ ਬੈਠਾ ਅੱਗ ਲਾਉਂਦਾ ਸੀ, ਛੋਟੀ ਲੱਕੜੀ ਪਲਾ ਦੇ ਵਿੱਚ ਮੱਚ।
ਸਾਰੀ ਸੰਗਤ ਚਲੇ ਗਈ ਹੈ। ਮਰਦਾਨਾ ਜੀ ਨੇ ਰਬਾਬ ਛੇੜ ਕੇ ਗੁਰੂ ਦੀ ਕੀਰਤੀ ਕੀਤੀ ਹੈ। ਆਨੰਦਮਈ ਸੰਗਤ ਨੇ ਸਾਰਾ ਸ਼ਬਦ ਸਰਵਣ ਕੀਤਾ। ਸੰਗਤਾਂ ਘਰਾਂ ਨੂੰ ਚਲੇ ਗਈਆਂ, ਹਨੇਰਾ ਪੈਣ ਵਾਲਾ ਹੋ ਗਿਆ। ਭਾਈ ਬੂੜਾ ਨਹੀਂ ਗਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕਾਕਾ, ਤੂੰ ਆਪਣੇ ਘਰ ਕਿਉਂ ਨਹੀਂ ਜਾਂਦਾ? ਤੇ ਗੁਰੂ ਪਾਤਸ਼ਾਹ ਦੇ ਕਹਿਣ ਤੇ ਭਾਈ ਬੂੜਾ ਘਰ ਚਲਾ ਗਿਆ। ਰਾਤ ਆਸਣ ਦੇ ਉੱਪਰ ਹੈ, ਸਾਰੀ ਰਾਤ ਅੱਖਾਂ ਵਿੱਚ ਨੀਂਦਰ ਨਹੀਂ ਪਈ। ਧਿਆਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ। ਭਾਈ ਬੂੜੇ ਨੇ ਅੰਮ੍ਰਿਤ ਵੇਲੇ ਉੱਠਿਆ, ਆਪਣੀ ਮਾਂ ਦੇ ਜੋ ਬਰਤਨ ਦੇ ਵਿੱਚ ਕੁਛ ਮੱਖਣ ਪਿਆ ਸੀ, ਕੁਝ ਘਰ ਵਿੱਚ ਦਹੀਂ ਪਿਆ ਸੀ, ਦੁੱਧ ਪਿਆ ਸੀ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਲੈ ਕੇ ਚਲਾ ਗਿਆ।
ਸੇਵਾ ਕੀਤੀ ਹੈ। ਲੱਭਦੇ ਲਭਾਉਂਦੇ ਮਾਤਾ ਗੌਰਾ ਜੀ, ਭਾਈ ਸੁੱਗਾ ਜੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਫਿਰ ਗਏ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਬੂੜੇ ਨੂੰ ਆਪਣੇ ਕੋਲ ਬਹਾ ਲਿਆ। ਕਹਿਣ ਲੱਗਾ, ਗੁਰੂ ਨਾਨਕ ਦੇਵ ਪਾਤਸ਼ਾਹ ਕਿਰਪਾ ਕਰੋ, ਮੈਨੂੰ ਮੌਤ ਤੋਂ ਬਹੁਤ ਡਰ ਆਉਂਦਾ। ਜਦੋਂ ਇੰਨੀ ਗੱਲ ਕਹੀ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮੇਰੀ ਮਾਂ ਪ੍ਰਸਾਦਾ ਤਿਆਰ ਕਰਨ ਲੱਗੀ। ਚੁੱਲ੍ਹੇ ਦੇ ਵਿੱਚ ਜਦੋਂ ਅੱਗ ਬਾਲੀ ਹੈ, ਮੈਂ ਆਪਣੀ ਮਾਂ ਦੀ ਮਦਦ ਕਰਾਉਣ ਵਾਸਤੇ ਅੱਗ ਬਾਲਣ ਲੱਗਾ। ਚੁੱਲ੍ਹੇ ਦੇ ਵਿੱਚ ਮੈਂ ਮੋਟੀਆਂ ਲੱਕੜਾਂ ਰੱਖੀਆਂ, ਅੱਗ ਨਹੀਂ ਬਲੀ। ਮੇਰੀ ਮਾਂ ਨੇ ਮੈਨੂੰ ਕਿਹਾ, ਪੁੱਤਰ, ਅੱਗ ਇਸ ਤਰ੍ਹਾਂ ਨਹੀਂ ਬਲਦੀ, ਅੱਗ ਬਾਲਣ ਦਾ ਤਰੀਕਾ, ਪਹਿਲਾਂ ਛੋਟੀਆਂ ਢਿੰਗਰੀਆਂ ਰੱਖ, ਉਹਨਾਂ ਨੂੰ ਅੱਗ ਲਾ, ਅੱਗ ਮੱਚ ਜਾਵੇਗੀ, ਵੱਡੀਆਂ ਲੱਕੜਾਂ ਨੂੰ ਆਪੇ ਅੱਗ ਪੈ ਜਾਵੇਗੀ। ਉਸ ਸਮੇਂ ਮੇਰੇ ਮਨ ਨੇ ਇਹ ਵਿਚਾਰ ਕੀਤੀ ਹੈ ਕਿ ਜਿਸ ਤਰ੍ਹਾਂ ਛੋਟੀਆਂ ਲੱਕੜਾਂ ਪਹਿਲਾਂ ਬਲ ਗਈਆਂ, ਵੱਡੀਆਂ ਨੂੰ ਅੱਗ ਬਾਅਦ ਵਿੱਚ ਪਈ ਹੈ, ਇਸੇ ਤਰ੍ਹਾਂ ਹੋ ਸਕਦਾ ਸਤਿਗੁਰੂ ਜੀ ਮੇਰੀ ਵਾਰੀ ਪਹਿਲਾਂ ਆ ਜਾਵੇ, ਮੈਨੂੰ ਮਰਨ ਤੋਂ ਬੜਾ ਡਰ ਆਉਂਦਾ। ਕਹਿਣ ਲੱਗਾ, ਸਤਿਗੁਰੂ ਜੀ, ਦੂਸਰੀ ਗੱਲ ਇਹ, ਜਰਵਾਣੇ ਚੜ੍ਹ ਕੇ ਆਏ। ਉਹਨਾਂ ਸਮਿਆਂ ਵਿੱਚ ਜਦੋਂ ਫਸਲਾਂ ਅਗੇਤੀਆਂ ਪਛੇਤੀਆਂ ਬੀਜੀਆਂ ਜਾਂਦੀਆਂ ਸਨ, ਕੁਝ ਸਾਡੀ ਫਸਲ ਪੱਕਣ ਤੇ ਹੋਈ ਹੈ, ਕੁਝ ਨੂੰ ਅਜੇ ਫਲ ਪੈਣ ਵਾਲਾ, ਕੁਝ ਜ਼ਮੀਨ ਵਿੱਚੋਂ ਨਿਕਲ ਰਹੀ ਹੈ। ਜਰਵਾਣਿਆਂ ਪੱਕੀ ਫਸਲ ਵੱਢ ਕੇ ਲੈ ਗਏ। ਜਿਹੜੀ ਫਸਲ ਨੂੰ ਅਜੇ ਫਲ ਪੈ ਰਿਹਾ ਸੀ, ਉਹ ਘੋੜਿਆਂ ਨੇ ਖਾ ਲਈ। ਜਿਹੜੀ ਜ਼ਮੀਨ ਚੋਂ ਨਿਕਲ ਰਹੀ ਸੀ, ਘੋੜਿਆਂ ਦੇ ਪੈਰਾਂ ਨਾਲ ਉਹ ਖਤਮ ਹੋ ਗਈ। ਸਾਡਾ ਉਜਾੜਾ ਹੋ ਗਿਆ। ਮੈਂ ਸਮਝਦਾ ਸਤਿਗੁਰੂ ਜੀ ਜਿਸ ਤਰ੍ਹਾਂ ਦਰਿਆ ਦੇ ਕਿਨਾਰੇ ਦੇ ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਸਵਾਲ ਜਵਾਬ ਕਰਿਆ, ਤੱਕੀਏ ਕਵੀ ਨੇ ਕਿਵੇਂ ਹੱਕ ਕੀਤਾ।
ਲਾ ਕੇ ਤੇ ਜਿਸ ਦੀ ਪਛਾਣ ਕੋਈ ਨਾ, ਜਿਵੇਂ ਨਦੀ ਦੇ ਕਿਨਾਰੇ ਖੜਾ ਰੁੱਖੜਾ।